ਆਪਾਂ ਕੇਅਰ ਡਿਵਾਈਸ ਦਿੱਤਾ ਹੋਇਆ ਜੀ।
ਹਾਂਜੀ, ਠੀਕ ਆ।
ਜਿਹਦਾ ਮਤਲਬ 24 ਘੰਟੇ ਮਤਲਬ ਆਪਾਂ ਕੰਪਨੀ ਦੇ ਟੱਚ 'ਚ ਰਵਾਂਗੇ। ਕੋਈ ਪ੍ਰੋਬਲਮ ਆ ਜਾਂਦੀ ਆ, ਬਾਈ ਚਾਂਸ ਰੱਬ ਨਾ ਕਰੇ, ਤਾਂ ਜਦੋਂ ਦੱਬਾਂਗੇ ਆਪਾਂ ਜੀ, ਕਲਿੱਕ ਕਰਨ ਤੋਂ ਬਾਅਦ ਸਿੱਧਾ ਕੰਪਨੀ ਦੇ ਵਿੱਚ ਹੀ ਆਪਾਂ ਗੱਲ ਕਰ ਸਕਦੇ ਹਾਂ, ਆਪਾਂ ਨੂੰ ਸੋਲੂਸ਼ਨ ਮਿਲੂਗਾ ਜੀ।
ਠੀਕ ਹੈ, ਤੇ ਆਹ ਬਟਨ ਦੱਬ ਸਕਦੇ ਆ?
ਹਾਂ, ਇਹਨੂੰ ਦੱਬ ਕੇ ਰੱਖਣਾ ਜੀ।
ਇਹ ਬਟਨ ਦੱਬ ਕੇ ਰੱਖਣਾ।
ਹਾਂ, ਇਹ ਤੋਂ ਬੀਪ ਦੀ ਆਵਾਜ਼ ਆਊਗੀ ਜੀ, ਉਸ ਤੋਂ ਬਾਅਦ ਆਪਾਂ ਨੂੰ ਕਾਲ ਆਊਗੀ ਇਹਦੇ ਉੱਪਰ।
ਤੇ ਜੇ ਆਪਾਂ ਇੰਜਣ ਦੀ ਗੱਲ ਕਰੀਏ?
ਇੰਜਨ ਜਿਹੜਾ ਇਨਲਾਈਨ ਪੰਪ ਆ ਜੀ, ਚਾਰ ਸਿਲੰਡਰ ਆਪਣਾ ਜੀ।
ਠੀਕ ਆ ਜੀ।
ਠੀਕ ਆ ਜੀ, 3682 ਸੀਸੀ ਕੈਟਾਗਰੀ ਚ ਆ ਜੀ।
3682 ਸੀਸੀ ਦਾ।
ਹਾਂਜੀ, ਦੇਖੋ ਜੀ, ਆਹ ਟੌਪ ਲਿੰਕ ਵਾ ਦਿੱਤਾ ਆਪਾਂ 2 ਪੁਆਇੰਟ ਜੀ। ਕਲਟੀਵੇਟਰ ਦੇ ਉੱਪਰ ਚੱਲੂਗਾ ਜੀ, ਸੈਂਸਿੰਗ ਜਿੱਥੇ ਜ਼ਰੂਰਤ ਜ਼ਿਆਦਾ ਆਪਾਂ ਨੂੰ।
ਠੀਕ ਆ ਜੀ।
ਜਿਵੇਂ ਰੋਟਾਵੇਟਰ, ਸੁਪਰ ਸੀਡਰ ਆ ਜੀ, ਤਾਂ ਉਹ ਥੱਲੇ ਚਲਾਵਾਂਗੇ।
ਉਹ ਥੱਲੇ ਚਲਾਵਾਂਗੇ, ਠੀਕ ਹੈ ਜੀ।
ਬਾਕੀ ਆਪਾਂ ਇਹਦੇ ਵਿੱਚ ਕੀ ਆ ਨਾ ਜੀ, ਨਾਰਮਲ ਟਰੈਕਟਰ ਪਹਿਲੇ Farmtrac ਨਾਲੋਂ ਜਿਹੜੀ ਪੀਟੀਓ ਸ਼ਾਫਟ ਆ ਜੀ, ਉਹ 4 ਇੰਚ ਉੱਚੀ ਕੀਤੀ ਹੈ ਜੀ।
4 ਇੰਚ ਉੱਚੀ ਕਰੀ ਆ।
ਹਾਂ। ਠੀਕ ਆ। ਕਿਉਂਕਿ ਉਹਦੇ ਨਾਲ ਕੀ ਹੈ, ਆਪਾਂ ਨੂੰ ਮਤਲਬ ਜਿਵੇਂ ਮਸ਼ੀਨ ਰੀਪਰ ਚੱਲਦੀ ਹੈ ਜੀ, ਰੀਪਰ ਚੱਲਣ ਤੋਂ ਬਾਅਦ ਇਹ ਟਰਾਲੀ ਮਤਲਬ ਟਪਾਉਂਦੇ ਆ ਵੱਟ ਪੁੱਟ ਜੀ, ਹਾਂਜੀ, ਕ੍ਰਾਸ ਨਾ ਮਰੇ ਕੋਈ ਜੀ, ਉਹ ਦਿੱਕਤ ਕਰਕੇ ਆਪਾਂ ਇਹਨੂੰ ਉੱਚਾ ਚੱਕਤਾ ਜੀ।
ਇੱਕ ਵੀਡੀਓ ਨਾ ਤੁਸੀਂ ਫੁੱਲ ਵਾਚ ਕਰਿਆ ਕਰੋ ਪਲੀਜ਼, ਇੰਨਾ ਕੁ ਉਹ ਕਰੋ ਕਿ ਨਹੀਂ?
ਠੀਕ ਆ, ਠੀਕ ਆ।
ਵਿਚਾਲੇ ਨਾ ਛੱਡਿਆ ਕਰੋ, ਪੂਰੀ ਆਪਣੀ ਜਾਣਕਾਰੀ ਪ੍ਰਾਪਤ ਕਰਿਆ ਕਰੋ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡਾ ਦੋਸਤ ਐਂਡ ਹੋਸਟ Bittu Nizampur ਸਵਾਗਤ ਕਰਦਾ ਜੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਅੱਜ ਆਪਾਂ ਪਹੁੰਚ ਚੁੱਕੇ ਹਾਂ ਆਪਣੇ ਨਜ਼ਦੀਕੀ ਸ਼ਹਿਰ ਪਾਇਲ, Farmtrac, ਪੱਲਾ Farmtrac ਵਾਲਿਆਂ ਦੀ ਏਜੰਸੀ ਤੇ। ਅੱਜ ਆਪਾਂ ਜਿਹੜਾ ਤੁਹਾਨੂੰ ਟਰੈਕਟਰ ਦਿਖਾਉਂਦੇ ਆ, ਇਹ ਨਵਾਂ ਆਇਆ 6055। ਕੁਝ ਟਰੈਕਟਰ ਆ ਵੀ ਨੇ, ਇਹਨਾਂ ਦੀ ਵੀ ਇੱਕ ਟਰੈਕਟਰ ਦੀ ਡਿਲੀਵਰੀ ਹੋਣੀ ਆ, ਉਹਦੀ ਆਪਾਂ ਤੁਹਾਨੂੰ ਵੀਡੀਓ ਬਣਾਵਾਂਗੇ। 6055 ਕੰਪਨੀ ਨੇ ਨਵਾਂ ਕੱਢਿਆ Without CRDI। ਇੱਕ CRDI ਵੀ ਕੱਢਿਆ World Maxx Series ਦੇ ਵਿੱਚ, ਜਿਹੜੇ ਨਵੀਂ ਸੋਹ ਦੇ ਵਿੱਚ ਕੱਢਿਆ 6055, ਤੇ ਇੱਕ ਆ 6055 ਫੋਰ ਵਿੰਡ ਕੱਢਿਆ World Maxx Series ਦੇ ਵਿੱਚ without CRDI, without turbo, without EGR system। ਉਹਦੀ ਆਪਾਂ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਂਦੇ ਆ। ਤੇ ਆਹ ਦੇਖ ਸਕਦੇ ਹੋ, ਆਹ ਖੜਾ ਟਰੈਕਟਰ, ਆਪਣੇ ਨਾਲ ਵੀਰ ਨੇ, ਉਹਨਾਂ ਤੋਂ ਆਪਾਂ ਜਾਣਕਾਰੀ ਲਵਾਂਗੇ ਇਹਨਾਂ ਬਾਰੇ ਸਾਰੀ, ਉਹ ਵੀ ਕਿੰਨੇ ਸੀਸੀ ਆ ਇਹ ਤੇ ਕਿੰਨੀ ਲਿਫਟ ਸਮਤਾ ਤੇ ਸਾਰਾ ਕੁਝ ਜਾਣਾਂਗੇ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਜੇ ਫੇਸਬੁੱਕ ਤੇ ਹੋ ਤਾਂ ਫੋਲੋ ਕਰ ਲਿਆ ਕਰੋ। ਹਾਂਜੀ ਦੋਸਤੋ, ਆਹ ਖੜਾ ਆਪਣੇ ਸਾਹਮਣੇ ਟਰੈਕਟਰ World Maxx Series ਦੇ ਵਿੱਚ, ਉਹ ਜਿਹੜੀ ਸੋਹ ਆਉਂਦੀ ਆ 6055 ਦੀ, ਉਹਦੇ ਵਿੱਚ ਉਹ ਯਾਨੀ ਜਿਹੜਾ ਆਪਣਾ 6055, ਉਹ ਆਪਾਂ ਵੀਰ ਤੋਂ ਹੀ ਜਾਣਦੇ ਆ ਉਹ ਸਾਰਾ ਕੁਝ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ ਬਾਈ, ਕੀ ਹਾਲ ਚਾਲ ਹੈ ਜੀ?
ਠੀਕ ਠਾਕ ਵੀਰੇ। ਇੱਕ ਆਪਣਾ ਨਾਂ ਤੇ ਆਪਣਾ ਫਰਮ ਦਾ ਨਾਂ ਦੱਸ ਦਿਓ।
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਹਾਂਜੀ।
ਮੈਂ ਸਕਾਟਸ ਕੁਬੋਟਾ ਲਿਮਟਿਡ ਤੋਂ ਟੈਕਨੀਸ਼ੀਅਨ ਹਾਂ ਪੋਸਟ ਦੇ ਉੱਪਰ।
ਠੀਕ ਹੈ ਵੀਰ।
ਅੱਜ ਤੁਹਾਨੂੰ ਆਪਾਂ ਦੱਸ ਰਹੇ ਹਾਂ World Max ਸੀਰੀਜ਼ ਬਾਰੇ।
ਹਾਂਜੀ ਵੀਰੇ, ਇੱਕ ਪਹਿਲਾਂ ਕਲੀਅਰ ਕਰ ਦੇ ਵੀ ਇਹ ਜਿਹੜਾ ਪਹਿਲਾਂ CRDI ਆ ਉਹ ਟਰੈਕਟਰ ਆਉਂਦਾ ਸੀ, ਇਹ ਵਿਦਾਊਟ CRDI ਹੈ?
ਇਹ ਵਿਦਆਊਟ CRD ਆ, ਇਨਲਾਈਨ ਪੰਪ ਆ ਜੀ।
ਠੀਕ ਆ ਜੀ।
3682 CC ਹੈ।
3682 CC ਦਾ ਇੰਜਣ ਹੈ ਇਹਦੇ ਵਿੱਚ।
ਦੇ ਵਿੱਚ ਇਨਲਾਈਨ ਪੰਪ ਆ ਜੀ।
ਇਨਲਾਈਨ ਪੰਪ ਆ।
Without CRD, without turbo ਜੀ।
Without turbo.
Four wheel drive ਦੇ ਵਿੱਚ।
ਇਹ 4 ਵੀਲ ਡਰਾਈਵ ਦੇ ਵਿੱਚ ਆਉਂਦਾ।
ਹਾਂਜੀ।
ਜਿਹੜਾ ਆਪਣਾ ਆ CRDI tractor ਆ, ਉਹ ਵੀ 4 ਵੀਲ?
ਹਾਂਜੀ, ਉਹ ਆਪਾਂ ਨੂੰ 2 ਵੀਲ ਦੇ ਵਿੱਚ ਮਿਲੂਗਾ ਜੀ।
ਅੱਛਾ।
World Maxx series ਵਿੱਚ।
World Maxx series ਦੇ ਵਿੱਚ 2 ਵੀਲ ਦੇ ਵਿੱਚ।
2 ਵੀਲ ਦੇ ਵਿੱਚ ਮਿਲੂਗਾ। ਤੇ ਇਹਨੂੰ 60 65 ਲਵਾਂਗੇ ਆਪਾਂ, ਉਹ ਆਪਾਂ ਨੂੰ 4 ਵੀਲ ਡਰਾਈਵ ਦੇ ਵਿੱਚ ਮਿਲੂਗਾ CRDI ਨਾ, ਵਿਦਆਊਟ ਟਰਬੋ ਨਾਲ।
ਅੱਛਾ, ਉਹ ਜਿਹੜਾ CRDI ਆ, ਉਹ ਆਪਾਂ ਨੂੰ 60 65 ਮਿਲੂਗਾ।
60 65 ਮਿਲੂਗਾ ਜੀ, 4 ਵੀਲ ਡਰਾਈਵ ਤੇ ਆਪਾਂ ਨਾਲ ਟਰਬੋ ਲਾ ਕੇ ਜੀ।
ਟਰਬੋ ਲਾ ਕੇ।
ਟਰਬੋ ਲਾ ਕੇ।
ਜਿਹੜਾ ਆਪਾਂ ਨੂੰ 60 55, ਇਹ ਆਪਾਂ ਨੂੰ ਵਿਦਆਊਟ CRDI ਮਿਲੂ।
without CRD ਆ, ਇਨਲਾਈਨ ਪੰਪ ਆ ਜੀ।
Inline pump.
3682 CC ਦੇ ਵਿੱਚ।
ਤੇ ਇਹ ਆਪਾਂ ਨੂੰ ਮਿਲੂਗਾ 4 ਵਿੰਡ।
4 wheel drive.
ਹਾਂਜੀ ਵੀਰ ਜੀ, ਜੇ ਆਪਾਂ ਦੇਖੀਏ ਸਾਹਮਣੇ ਉਹ ਤਾਂ
ਤਾਂ ਆਪਾਂ ਨੂੰ ਹੈਵੀ ਫਰੰਟ ਵੇਟ ਦਿੱਤਾ ਹੋਇਆ ਜੀ।
ਠੀਕ ਆ ਜੀ, ਠੀਕ ਆ।
ਜਿਵੇਂ ਆਪਾਂ ਸੁਪਰ ਸੀਡਰ ਤੇ ਕੰਮ ਲੈਣਾ ਜੀ, ਤਾਂ ਉਹਦੇ ਵਾਸਤੇ ਵੀ ਟਰੈਕਟਰ ਫਰੰਟ ਲਿਫਟਿੰਗ ਨਾ ਕਰੇ ਜੀ।
ਠੀਕ ਆ।
ਠੀਕ ਆ ਜੀ। ਤੇ ਅੱਗੇ ਆਪਾਂ ਬੈਟਰੀ ਅੱਗੇ ਦੇ ਦਿੱਤੀ ਹੈ ਵਿੱਚ ਜੀ ਇਹਦੇ।
ਅੱਛਾ ਜੀ, ਅੱਗੇ ਬੈਟਰੀ ਆ ਗਈ।
ਅੱਗੇ ਬੈਟਰੀ ਆਈ, ਏਅਰ ਕਲੀਨਰ ਫੀਡ ਗਾਰਡ ਦਿੱਤਾ ਹੋਇਆ ਜੀ।
ਠੀਕ ਆ ਜੀ।
ਜਿਹੜਾ ਸਰਵਿਸ ਜਿਹਦੀ ਬਹੁਤ ਲੰਬੀ ਤੱਕ ਆਪਾਂ ਨੂੰ ਸਾਫ਼ ਦੀ ਜ਼ਰੂਰਤ ਨਹੀਂ ਕਰਨੀ ਪੈਂਦੀ।
ਠੀਕ ਆ ਵੀਰ ਜੀ, ਠੀਕ ਆ।
ਠੀਕ ਹੈ ਜੀ।
ਹਾਂਜੀ।
ਇੱਧਰ ਦੇਖਾਂਗੇ ਆਪਾਂ ਜੀ, ਇਹਦਾ power steering, balance type steering ਦਿੱਤਾ ਹੋਇਆ ਜੀ।
ਹਾਂਜੀ, ਦੋਨੋਂ ਪਾਸੇ ਡਿਊਲ
ਦੋਨੋਂ ਪਾਸੇ, ਹਾਂਜੀ। ਡਬਲ ਐਕਟਿੰਗ ਕਹਿ ਦਿੰਦੇ ਆ ਇਹਨੂੰ ਆਪਾਂ ਜੀ।
Dual acting, double acting steering ball ਆ।
ਬਿਲਕੁਲ ਬਿਲਕੁਲ ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ। ਫਰੰਟ ਟਾਇਰ ਦਿੱਤੇ ਹੋਏ ਨੇ ਜਿਹੜੇ ਆਪਾਂ ਜੀ ਇਹਨੂੰ 4 ਵੀਲ ਦੇ, 9 5 24 ਦੇ ਟਾਇਰ ਨੇ ਆਪਣੇ।
9 5 24 ਦੇ।
ਹਾਂਜੀ। ਪਿਛਲੇ 16 9 28 ਹੈ ਜੀ।
ਠੀਕ ਆ ਜੀ। ਪਿਛਲੇ 16 9 28 ਦੇ।
ਹਾਂਜੀ। ਤੇ ਇੰਜਨ ਜਿਹੜਾ ਇਨਲਾਈਨ ਪੰਪ ਆ ਜੀ, ਚਾਰ ਸਿਲੰਡਰ ਆਪਣਾ ਜੀ।
ਤੇ ਜੇ ਆਪਾਂ ਇੰਜਣ ਦੀ ਗੱਲ ਕਰੀਏ? ਠੀਕ ਆ ਜੀ।
ਠੀਕ ਆ ਜੀ, 3682 ਸੀਸੀ ਕੈਟਾਗਰੀ ਚ ਹੈ ਜੀ।
3682 ਸੀਸੀ ਦਾ।
ਹਾਂਜੀ।
ਤੇ ਆਪਣਾ ਪੰਪ ਕਿਹੜੀ ਕੰਪਨੀ ਦਾ ਵੀਰੇ?
ਇਹ ਬੋਸ਼ ਦਾ ਜੀ।
ਬੌਸ ਕੰਪਨੀ ਦਾ।
ਹਾਂਜੀ।
ਇਨਲਾਈਨ ਪੰਪ ਲੱਗਿਆ।
ਇਨਲਾਈਨ ਪੰਪ ਲੱਗਿਆ ਹੋਇਆ ਜੀ।
ਤੇ ਆ ਵਾਟਰ ਸਪਲਿਟਰ।
ਹਾਂ, ਵਾਟਰ ਸਪਲਿਟਰ ਦੇਤਾ ਜੀ। ਠੀਕ ਹੈ ਜੀ।
ਹਾਂਜੀ।
ਪਲੇਟਫਾਰਮ।
ਤੇ ਖੜ ਜਾ ਵੀਰੇ, ਆਪਾਂ ਨੂੰ ਮਾੜਾ ਜਿਹਾ ਪਹਿਲਾਂ ਆਹ ਦੇਖ ਲਈਏ, ਸਲਾਂਸਰ ਵਗੈਰਾ ਯਾਨੀ ਸੇਮ ਉਦਾਂ ਹੀ ਆਉਂਦਾ?
ਹਾਂ, ਬਿਲਕੁਲ ਸੇਮ ਆ ਜੀ।
ਠੀਕ ਆ ਜੀ, ਠੀਕ ਆ। ਤੇ ਇਧਰੋਂ ਵੀ ਦਿਖਾ ਦਈਏ ਆਪਾਂ ਮਾੜਾ ਜਿਹਾ ਦਰਸ਼ਕਾਂ ਨੂੰ ਇੰਜਣ, ਫਿਰ ਆਪਾਂ ਗੇਰਾਂ ਕੰਨੀ ਹੁੰਨੇ ਆ।
ਬਿਲਕੁਲ ਜੀ। ਆਹ ਟੈਂਡਮ ਪੰਪ ਦਿੱਤਾ ਹੋਇਆ ਜੀ।
ਠੀਕ ਆ ਜੀ ਵੀਰੇ।
ਠੀਕ ਹੈ ਜੀ।
ਇਹ ਪੰਪ ਦੋਨੋਂ ਅਲੱਗ-ਅਲੱਗ ਆਉਂਦੇ ਨੇ?
ਨਹੀਂ ਨਹੀਂ, ਇਹ ਮਤਲਬ ਇਕੱਠਾ ਹੀ ਟੈਂਡਮ ਪੰਪ ਕਹਿ ਦਿੰਦੇ ਆ ਜੀ। ਮਤਲਬ ਹਾਈਡ੍ਰੋਲਿਕ ਵਾਲਾ ਹੋ ਗਿਆ ਜੀ, ਇਧਰੋਂ ਪਾਵਰ ਵਾਲਾ ਹੋ ਗਿਆ।
ਹਾਂਜੀ, ਉਹ ਦੋਨੋਂ ਅਲੱਗ-ਅਲੱਗ।
ਅਲੱਗ-ਅਲੱਗ ਵੈਸੇ, ਹਾਂਜੀ।
ਹਾਂਜੀ ਹਾਂਜੀ।
ਆਪਾਂ ਕੇਅਰ ਡਿਵਾਈਸ ਦਿੱਤਾ ਹੋਇਆ ਜੀ।
ਹਾਂਜੀ, ਠੀਕ ਆ।
ਜਿਹਦਾ ਮਤਲਬ 24 ਘੰਟੇ ਮਤਲਬ ਆਪਾਂ ਕੰਪਨੀ ਦੇ ਟੱਚ 'ਚ ਰਵਾਂਗੇ। ਕੋਈ ਪ੍ਰੋਬਲਮ ਆ ਜਾਂਦੀ ਆ, ਬਾਈ ਚਾਂਸ ਰੱਬ ਨਾ ਕਰੇ, ਤਾਂ ਜਦੋਂ ਦੱਬਾਂਗੇ ਆਪਾਂ ਜੀ, ਕਲਿੱਕ ਕਰਨ ਤੋਂ ਬਾਅਦ ਸਿੱਧਾ ਕੰਪਨੀ ਦੇ ਵਿੱਚ ਹੀ ਆਪਾਂ ਗੱਲ ਕਰ ਸਕਦੇ ਹਾਂ, ਆਪਾਂ ਨੂੰ ਸੋਲੂਸ਼ਨ ਮਿਲੂਗਾ ਜੀ।
ਠੀਕ ਆ। ਤੇ ਆਹ ਬਟਨ ਦੱਬ ਸਕਦੇ ਆ?
ਹਾਂ, ਇਹਨੂੰ ਦੱਬ ਕੇ ਰੱਖਣਾ ਜੀ।
ਇਹ ਬਟਨ ਦੱਬ ਕੇ ਰੱਖਣਾ।
ਹਾਂ, ਇਹ ਤੋਂ ਬੀਪ ਦੀ ਆਵਾਜ਼ ਆਊਗੀ ਜੀ, ਉਸ ਤੋਂ ਬਾਅਦ ਆਪਾਂ ਨੂੰ ਕਾਲ ਆਊਗੀ ਇਹਦੇ ਉੱਪਰ ਜੀ।
ਠੀਕ ਆ ਵੀਰ ਜੀ, ਠੀਕ ਆ। ਬਾਕੀ ਆ ਦੇਖ ਸਕਦੇ ਹੋ ਦਰਸ਼ਕੋ ਇੰਜਣ, ਕਾਫੀ ਵੱਡਾ ਇੰਜਣ ਆ। ਮੇਰੇ ਹਿਸਾਬ ਨਾਲ ਇਹ 52 52 HP ਦਾ ਹੋਊਗਾ, 55 ਦਾ ਕਿ ਨਹੀਂ?
ਹਾਂਜੀ ਹਾਂਜੀ।
ਇਹਦੀ ਕਾਪੀ ਕੂਪੀ ਦਾ ਮੈਨੂੰ ਲੱਗਦਾ ਘੱਟ ਦੀ ਓ ਬਣੂਗੀ ਕਿ ਨਹੀਂ?
ਕਿਉਂਕਿ ਆਪਾਂ ਦੇਖੋ ਜੀ, ਇਹਨੂੰ ਉੱਪਰ ਦਿਖਾਉਂਦੇ ਆ ਪਾਵਰ ਜ਼ਿਆਦਾ ਜੀ, ਤਾਂ ਆਪਾਂ ਨੂੰ CRD ਕਰਨਾ ਪੈਣਾ ਸੀ।
ਸਹੀ ਗੱਲ ਆ, ਇਸ ਕਰਕੇ ਆਪਾਂ ਨੂੰ ਕਾਪੀ ਤੇ ਤਾਂ ਘੱਟੇ ਦਿਖਾਉਣਾ ਪਊਗਾ ਕਿ ਨਹੀਂ?
ਹਾਂਜੀ।
ਆ ਸੇਮ ਜਿਵੇਂ Farmtrac ਦੇ ਆਉਂਦੇ ਆ।
500 ਘੰਟੇ ਵਾਲੀ ਸਰਵਿਸ ਆ ਜੀ ਇਹਦੀ।
ਉਹ 500 ਘੰਟੇ ਬਾਅਦ ਸਰਵਿਸ ਆ। ਤੇ ਉੱਕਣੇ ਆਹ ਫਿਲਟਰ ਲੱਗੇ ਹੋਏ ਨੇ ਇੰਜਣ ਆਇਲ ਦਾ, ਆਹ ਲੈਫਟ ਦਾ ਫਿਲਟਰ ਲੱਗਿਆ ਹੋਇਆ ਪਿੱਛੇ ਨੂੰ ਜਾਂਦਾ, ਤੇ ਆਹ ਟੂਲ ਬਾਕਸ ਦਿੱਤਾ ਹੋਇਆ।
ਬਿਲਕੁਲ ਜੀ।
ਆਹ ਦੇਖ ਸਕਦੇ ਹੋ ਦਰਸ਼ਕੋ ਤੁਸੀਂ, ਸੇਮ World Maxx Series ਦੇ ਵਿੱਚ ਜਿਵੇਂ ਆਉਂਦੇ ਨੇ CRD tractor, same ਉਦਾਂ ਦੀ ਸ਼ੋਅ ਕਰਤੀ ਇਹਦੀ। ਆਹ ਦੇਖ ਲਓ, Farmtrac 6055, ਉਦਾਂ ਹੀ ਹੀਟ ਗਾਰਡ ਲੱਗੇ ਹੋਏ ਆ, ਉਦਾਂ ਹੀ ਸਟੈਪ ਆ। ਕੱਲ 6065 ਟਰੈਕਟਰ ਵੀ ਖੜਾ ਸੀ ਇੱਥੇ।
ਬਿਲਕੁਲ, ਬਿਲਕੁਲ।
ਅਸੀਂ ਦੇਖਿਆ ਕੱਲ ਵੀਡੀਓ ਬਣਾਉਣ ਵੀਰ ਜੀ, ਜੇ ਗੱਲ ਆਪਾਂ ਕਰੀਏ ਵੀ ਜਿਹੜੇ ਮਰਗਿਆੜ ਵਗੈਰਾ ਨੇ, ਫੈਂਡਰ ਵਗੈਰਾ ਨੇ, ਇਹ ਉਦਾਂ ਹੀ ਨੇ ਸੇਮ?
ਕੱਲ੍ਹ ਉਹ ਆਪਾਂ ਸੇਲ ਕਰਤਾ। ਸੇਮ, ਸਾਰਾ ਕੁਝ ਪਲੇਟਫਾਰਮ ਸੇਮ ਆ ਜੀ, ਗੇਅਰ ਬਾਕਸ ਸੇਮ ਆ।
ਪਲੇਟ ਬਾਕਸ ਆ, ਪਲੇਟਫਾਰਮ ਸੇਮ ਆ।
ਪਲੇਟਫਾਰਮ ਬੜਾ ਸਪਾਟ ਖੁੱਲਾ ਜੀ।
ਹਾਂਜੀ ਹਾਂਜੀ।
ਇਹ ਸੇਮ ਪਲੇਟਫਾਰਮ ਆ, ਸਭ ਕੁਝ ਸੇਮ ਆ ਜੀ, ਸਿਰਫ ਇੰਜਨ 'ਚ ਫਰਕ ਆ ਜੀ।
ਇੰਜਨ 'ਚ ਫਰਕ ਆ।
ਇੰਜਨ ਤੇ ਟਾਇਰਾਂ ਦਾ ਫਰਕ ਆ ਜੀ ਉਹਦੇ 'ਚ।
ਇੰਜਨ ਤੇ ਟਾਇਰਾਂ ਦਾ ਫਰਕ ਆ।
ਬਿਲਕੁਲ, ਬਿਲਕੁਲ।
ਉਹਦੇ ਟਾਇਰ 16 9 30 ਦੇ ਆਉਂਦੇ।
16 9 30 ਆ ਜੀ, ਅਗਲੇ 11 2 24 ਦੇ।
ਅੱਛਾ, ਇਹਦੇ ਹੈਗੇ ਆ 16
16 9 28 ਜੀ ਤੇ ਅਗਲੇ 9 5 24।
ਨਾਲ ਅਗਲੇ 9 5 24।
ਹਾਂਜੀ।
ਤੇ ਆਪਾਂ ਗੱਲ ਕਰੀਏ ਜੇ ਸੀਟ ਦੀ, ਸੀਟ ਵਧੀਆ ਐਡਜਸਟੇਬਲ ਆਉਂਦੀ ਆ ਕਿ ਨਹੀਂ?
ਐਡਜਸਟੇਬਲ ਆ ਜੀ, ਅੱਗੇ ਪਿੱਛੇ ਮਰਜ਼ੀ ਕਰ ਸਕਦੇ ਆ ਜੀ। ਵੇਟ ਦੇ ਹਿਸਾਬ ਨਾਲ ਉੱਪਰ ਥੱਲੇ ਵੀ ਕਰ ਸਕਦੇ ਆ ਜੀ।
ਹਾਂਜੀ ਹਾਂਜੀ।
ਤੇ ਆਪਾਂ ਅੱਗੇ ਪਿੱਛੇ ਵੀ ਕਰ ਸਕਦੇ ਆ।
ਤੇ ਵਧੀਆ ਸੋਹਣੇ ਇੰਡੀਕੇਟਰ ਆਉਂਦੇ ਨੇ, ਇਹ ਤਾਂ ਦਰਸ਼ਕਾਂ ਨੂੰ ਪਤਾ ਹੀ ਆ। ਤੇ ਆਪਾਂ ਉੱਪਰੋਂ ਦਿਖਾਉਣੀ ਆ ਹੁਣ ਵੀਰੇ ਇਹਦਾ ਆਹ
ਪਲੇਟਫਾਰਮ ਦੇਖੋ।
ਇੰਸਟਰੂਮੈਂਟ ਕਲਸਟਰ, ਇਹ ਵੀ ਸੇਮ ਆ ਹੈ?
ਹਾਂਜੀ।
ਆ ਮਾੜਾ ਜਿਹਾ ਦੱਸ ਦਿਓ ਬਈ, ਇੱਥੇ ਆ ਆਪਣੇ ਘੰਟੇ ਆਉਂਦੇ ਨੇ।
ਇਹ ਘੰਟੇ ਆ ਗਏ ਜੀ।
ਹਾਂਜੀ।
ਠੀਕ ਆ ਜੀ, ਇੱਥੇ ਆ ਜਿਹੜੀ ਜ਼ੀਰੋ ਦਿਖਾ ਰਿਹਾ ਜੀ, ਇੱਥੇ ਆਪਣੇ ਕਿਲੋਮੀਟਰ ਸ਼ੋਅ ਕਰੂਗਾ ਜੀ ਇਹ।
ਠੀਕ ਆ ਜੀ।
ਕਿੰਨੇ ਕਿਲੋਮੀਟਰ ਦੀ ਸਪੀਡ ਤੇ ਚੱਲ ਰਿਹਾ ਜੀ।
ਠੀਕ ਆ ਜੀ।
ਤੇ ਆਹ ਰੇਸ ਚੱਲ ਰਹੀ ਹੈ ਉੱਪਰ ਜੀ, ਕਿੰਨੇ ਤੇ ਵਹਾਈ ਕਰਨੀ, ਚੱਕਰ ਨੇ ਆਪਣੇ ਜੀ।
ਹਾਂਜੀ।
ਠੀਕ ਹੈ ਜੀ, ਆਹ ਟੈਂਪਰੇਚਰ ਗੇਜ ਦਿਖਾਤੀ ਇਹਨੇ ਆਪਾਂ ਨੂੰ ਜੀ।
ਠੀਕ ਆ ਵੀਰੇ।
ਆਹ ਆਇਲ ਪ੍ਰੈਸ਼ਰ ਬੱਤੀ ਚੱਲ ਰਹੀ ਹੈ ਜੀ, ਆਹ ਆਪਣੀ ਚਾਰਜਿੰਗ ਵਾਸਤੇ ਹੋ ਗਈ।
ਠੀਕ ਆ ਜੀ, ਠੀਕ ਆ।
ਠੀਕ ਹੈ ਨਾ ਜੀ?
ਠੀਕ ਆ।
ਅਲਟਰਨੇਟਰ ਵਾਲੀ।
ਠੀਕ ਆ ਜੀ, ਆਹ ਆਪਣੇ ਸੁੱਚ ਆ ਗਈ।
ਹਾਂ, ਪਾਰਕਿੰਗ ਵਾਸਤੇ ਜੀ।
ਪਾਰਕਿੰਗ ਵਾਸਤੇ। ਤੇ ਸੋਹਣੇ ਦਰਸ਼ਕੋ ਦੇਖ ਲਓ, ਵਧੀਆ ਸਟੀਅਰਿੰਗ ਤੇ ਵੀ ਵਧੀਆ Farmtrac ਦੀ ਬ੍ਰਾਂਡਿੰਗ ਦਿੱਤੀ ਹੋਈ ਆ। ਤੇ ਆਹ ਆ ਗਿਆ ਆਪਣਾ ਇੰਡੀਕੇਟਰ ਵਾਲਾ।
ਇੰਡੀਕੇਟਰ, ਬਿਲਕੁਲ ਜੀ, ਬਿਲਕੁਲ।
ਇਹਦਾ ਕਾਰਾਂ ਵਾਲਾ ਹੀ ਕੰਮ ਕਰਿਆ ਪਿਆ ਕਿ ਨਹੀਂ? ਤੇ ਜਿਹੜੇ ਇੱਧਰ ਗੇਅਰ ਨੇ, ਇਹ ਦੱਸੋ ਲੀਵਰ ਕਾਹਦੇ ਵਾਸਤੇ ਨੇ?
ਇਹਦੇ ਵਿੱਚ ਇੱਕ ਆਪਾਂ ਦਿੱਤਾ ਹੈ ਜੀ ਫਾਰਵਰਡ, ਜੇ ਆਪਾਂ ਅੱਗੇ ਚੱਲਣਾ ਜੀ, ਹਾਂਜੀ। ਫਾਰਵਰਡ ਚੱਲਾਂਗੇ ਜੀ।
ਠੀਕ ਆ ਜੀ।
ਠੀਕ ਆ ਜੀ, ਜਿੰਨੀ ਸਪੀਡ ਇਹਦੀ ਚਾਰਾਂ ਗੇਅਰਾਂ 'ਚ ਅੱਗੇ ਜਾ ਰਿਹਾ ਜੀ, ਉਨੀ ਸੇਮ ਵਾਪਸ ਆ ਜੀ।
ਹਾਂਜੀ। ਅੱਛਾ ਜੀ।
ਆਹ ਫਾਰਵਰਡ ਆ ਜੀ, ਇੱਥੇ ਰਿਵਰਸ ਕਰ ਦਾਂਗੇ ਜੀ।
ਠੀਕ ਆ ਜੀ।
ਜੇ ਟਰੈਕਟਰ ਚੌਥੇ ਗੇਅਰ 'ਚ ਅੱਗੇ ਜਾ ਰਿਹਾ ਜੀ, ਤਾਂ ਚੌਥੇ 'ਚ ਬੈਕ ਆਊਗਾ ਜੀ।
ਚੌਥੇ 'ਚ ਬੈਕ ਆਊਗਾ ਜੀ। ਠੀਕ ਆ ਜੀ।
ਇੱਕ ਨਾਲ ਆਪਾਂ ਸਪਲਿਟਰ ਦੇਤਾ ਜੀ।
ਅੱਛਾ ਜੀ।
ਜਿਵੇਂ ਆਪਾਂ ਸੁਪਰ ਸੀਡਰ ਚਲਾਉਣੇ ਆ ਜੀ।
ਹਾਂਜੀ ਹਾਂ।
ਠੀਕ ਆ ਜੀ, ਸਪਲਿਟਰ ਗੇਅਰ ਦੇ ਵਿੱਚ ਕੀ ਹੈ ਜੀ, ਇਧਰੋਂ ਆਪਣਾ ਪਹਿਲਾ ਲੋ ਚੱਲ ਰਿਹਾ ਜੀ।
ਠੀਕ ਆ।
ਤੇ ਇਹਨੂੰ ਸਪਲਿਟਰ 'ਚ ਰੱਖਾਂਗੇ ਜੀ, ਤਾਂ ਇਹ ਪਹਿਲੇ ਲੋ ਨਾਲੋਂ ਵੀ ਸਪੀਡ ਘਟਾ ਰਿਹਾ ਜੀ।
ਪਹਿਲੇ ਲੋ ਨਾਲੋਂ ਵੀ ਸਪੀਡ ਘਟਾ ਦੂਗਾ।
ਘਟਾਤੀ ਵੀ ਜਿੰਨਾ ਤੁਹਾਨੂੰ ਪਤਾ ਸਲੋ ਚੱਲੂਗਾ ਜੀ, ਮਲਾਈ ਵਧੀਆ ਕਰੂਗਾ ਜੀ।
ਹਾਂਜੀ।
ਹਨਾ ਜੀ, ਜੇ ਮਤਲਬ ਟਰੈਕਟਰ ਲੋਡ ਨਹੀਂ ਲੈ ਰਿਹਾ ਜੀ, ਤਾਂ ਆਪਾਂ ਨੂੰ ਪਹਿਲੇ ਵਿੱਚ ਲਾ ਦਾਂਗੇ ਫਾਰਵਰਡ 'ਚ ਹੀ, ਤਾਂ ਇਹ ਪਹਿਲਾ ਲੋ ਹੋ ਜਾਊਗਾ ਜੀ।
ਠੀਕ ਆ ਜੀ, ਠੀਕ ਆ।
ਠੀਕ ਆ ਜੀ, ਇਹ ਮਤਲਬ ਆਪਣਾ ਸਾਰੇ ਗੇਅਰਾਂ 'ਚ ਕੰਮ ਕਰੂਗਾ ਜੀ।
ਹਾਂਜੀ ਹਾਂ।
ਹਾਂ, 16+8 ਗੇਅਰ ਬਾਕਸ ਆ ਜੀ ਇਹਦਾ।
ਹਾਂ, 24 ਗੇਅਰ ਆਉਂਦੇ ਆ ਜੀ।
16+8 ਕਹਿ ਰਹੇ ਨੇ ਆਪਾਂ ਜੀ, 16 ਅੱਗੇ ਨੂੰ ਸਪੀਡਾਂ ਨੇ ਜੀ, 8 ਬੈਕ ਦੀ।
8 ਬੈਕ, 16 ਅੱਗੇ ਨੂੰ ਤੇ 8 ਬੈਕ ਨੂੰ, 24 ਸਪੀਡਾਂ ਹੋ ਗਈਆਂ।
ਹਾਂਜੀ। ਬਿਲਕੁਲ ਜੀ, ਬਿਲਕੁਲ।
ਤੇ ਆਹ ਇਹ ਪੀਟੀਓ ਕਲੱਚ ਆ ਗਿਆ।
ਇਹ ਪੀਟੀਓ ਕਲੱਚ ਆ ਜੀ ਆਪਣਾ। ਪੀਟੀਓ ਕਲੱਚ ਦੱਬਣ ਤੋਂ ਗੇਅਰ ਲਾਵਾਂਗੇ ਆਪਾਂ ਜੀ।
ਹਾਂਜੀ।
ਠੀਕ ਹੈ ਜੀ, ਇਹਨੂੰ ਪਿੱਛੇ ਕਰਾਂਗੇ ਤਾਂ ਪੀਟੀਓ ਚੱਲੂਗੀ।
ਠੀਕ ਆ ਜੀ, ਆਹ ਆਪਣੇ ਪੀਟੀਓ ਦਾ ਇਹ ਤਿੰਨਾਂ ਤੋਂ ਚੱਲਦਾ ਜੀ ਇਹ?
ਪੀਟੀਓ ਗੇਅਰ ਆ ਜੀ ਇਹ। ਇਹ ਦੋ ਜਗ੍ਹਾ ਜਾਊ, ਅੱਗੇ ਨੂੰ ਚੱਲੂਗਾ ਜੀ 540 ਜੀ, ਪਿੱਛੇ ਆ ਜਾਊਗਾ ਮਲਟੀ ਸਪੀਡ ਜੀ ਗੇਅਰਾਂ ਵਿੱਚ।
ਪਿੱਛੇ।
ਰਿਵਰਸ ਪੀਟੀਓ ਜੀ।
ਠੀਕ ਆ ਜੀ, ਅੱਗੇ ਨੂੰ 540।
ਹਾਂਜੀ, ਇੱਥੇ ਨਿਊਟਰਲ ਆ ਵਿਚਾਲੇ ਜੀ।
ਹਾਂਜੀ, ਠੀਕ ਆ।
ਠੀਕ ਆ ਜੀ, ਆਹ ਆਪਣਾ ਫੋਰ ਵੀਲ ਦਾ ਦੇਤਾ ਜੀ ਆਪਾਂ ਨੇ।
ਹਾਂ, ਠੀਕ ਆ ਜੀ।
ਠੀਕ ਆ ਜੀ, ਜਦੋਂ ਗੇਅਰ ਲਾਉਨੇ ਆ ਤਾਂ ਇਹਦੇ ਵਿੱਚ ਇੰਡੀਕੇਸ਼ਨ ਵੀ ਦਿਖਾ ਰਿਹਾ ਜੀ।
ਹਾਂਜੀ ਹਾਂ।
ਕਲਸਟਰ ਵਿੱਚ ਤੁਸੀਂ ਦੇਖ ਰਹੇ ਹੋ ਜੀ।
ਹਾਂਜੀ।
ਆਹ ਬਣ ਰਿਹਾ ਜੀ।
ਹਾਂਜੀ।
ਇਹ ਫੋਰ ਵੀਲ ਦਾ ਜੀ। ਜਦੋਂ ਨਿਊਟਰਲ ਕਰ ਦਾਂਗੇ, ਤਾਂ ਪਤਾ ਲੱਗ ਜੂ ਵੀ ਕੱਟ ਹੋ ਗਿਆ ਜੀ।
ਠੀਕ ਆ ਜੀ, ਠੀਕ ਆ।
ਠੀਕ ਹੈ ਜੀ।
ਤੇ
ਆਹ ਦੇਖੋ ਜੀ, ਆਹ ਆਪਾਂ ਇਹਦੋਂ ਬ੍ਰੇਕ ਦੇ ਤੇ ਇਹਨੂੰ ਹੈਂਡ ਬ੍ਰੇਕ ਜੀ।
ਠੀਕ ਆ ਜੀ।
ਠੀਕ ਹੈ ਜੀ, ਇਹਨੂੰ ਲਾਉਣੇ ਦਾ ਹੈਂਡ ਬ੍ਰੇਕ ਲੱਗ ਜਾਣਗੇ। ਇਹ ਆਪਣਾ ਡਿਫਰੈਂਸ਼ੀਅਲ ਲੌਕ ਆ ਜੀ। ਵੀ ਜਦੋਂ ਆਪਾਂ ਟਰਾਲੀ ਦੇ ਟਰੈਕਟਰ ਨੂੰ ਪੱਟਦੇ ਆ ਕਈ ਵਾਰ ਜੀ, ਕਈ ਵਾਰ ਇੱਕ ਟਾਇਰ ਸਲਿੱਪ ਮਾਰਨ ਲੱਗ ਜਾਂਦਾ ਜੀ।
ਠੀਕ ਆ ਜੀ। ਠੀਕ ਆ।
ਤਾਂ ਇਹਨੂੰ ਆਪਾਂ ਡਿਫਰੈਂਸ਼ੀਅਲ ਲੌਕ ਦੱਬਾਂਗੇ ਜੀ।
ਹਾਂਜੀ।
ਅਗਲੇ ਟਾਇਰ ਸਿੱਧੇ ਰੱਖਣ ਤੋਂ ਬਾਅਦ ਜੀ ਵੀ ਇਹ ਦੋਹੇ ਟਾਇਰਾਂ ਨੂੰ ਬਰੋਬਰ ਪਾਵਰ ਦਊਗਾ ਜੀ।
ਅੱਛਾ ਜੀ।
ਹਾਂ, ਵੀ ਟਰੈਕਟਰ ਸਲਿੱਪ ਨਹੀਂ ਮਾਰੂਗਾ, ਨਾ ਕੋਈ ਦਿੱਕਤ ਆਊਗੀ।
ਠੀਕ ਆ ਜੀ।
ਠੀਕ ਹੈ ਜੀ।
ਤੇ ਆਹ ਆਪਣਾ?
ਇਹ ਆਪਣਾ ਇਹ ਹਾਈ ਲੋ ਗੇਅਰ ਆ ਗਿਆ ਜੀ।
ਅੱਛਾ, ਹਾਈ ਲੋ ਗੇਅਰ ਆ ਗਿਆ।
ਠੀਕ ਹੈ ਜੀ। ਤੇ ਇਹ ਆਪਾਂ ਟਰਾਲੀ ਵਾਸਤੇ ਡਿਸਟ੍ਰੀਬਿਊਟਰ ਦਿੱਤਾ ਹੋਇਆ ਜੀ।
ਠੀਕ ਆ ਜੀ, ਠੀਕ ਆ।
ਠੀਕ ਹੈ ਜੀ, ਟਿਪਿੰਗ ਟਰਾਲੀ ਵਾਸਤੇ ਜੀ।
ਹਾਂਜੀ, ਆਹ ਆਪਣੇ ਗੇਅਰ ਆ ਗਏ।
ਹਾਂਜੀ, ਇੱਕ ਚਾਰ, ਹਾਂਜੀ।
ਚਾਰ ਹੈ। ਚਾਰ ਗੇਅਰ ਆ ਗਏ, ਠੀਕ ਆ।
ਤੇ ਇੱਕ ਆ ਦੇਖੋ ਜੀ, ਦੋ ਲੀਵਰਾਂ ਤੋਂ ਬਾਅਦ ਨਾ ਇੱਕ ਆਪਾਂ ਸਮਾਰਟ ਸਵਿਚ ਦਿੱਤੀ ਹੋਈ ਹੈ ਜੀ।
ਠੀਕ ਹੈ ਜੀ, ਠੀਕ ਹੈ।
ਇਹ ਆਪਾਂ ਜਦੋਂ ਵਹਾਈ ਤੇ ਕੰਮ ਕਰਦੇ ਆ, ਜਦੋਂ ਮੋੜ ਤੇ ਆਪਾਂ ਨੂੰ ਲੋੜ ਪੈਂਦੀ ਆ ਲਿਫਟ ਚੱਕਣ ਦੀ ਜੀ, ਤਾਂ ਲੀਵਰ ਛੇੜਨ ਦੀ ਲੋੜ ਨਹੀਂ ਆਪਾਂ ਨੂੰ ਜੀ। ਆਪਾਂ ਇਹਨੂੰ ਦੱਬਾਂਗੇ ਜੀ ਤਾਂ ਆਟੋਮੈਟਿਕ ਚੱਕੂਗਾ ਜੀ, ਇਸ ਤੋਂ ਫ੍ਰੀ ਹੋ ਜਾਊਗਾ ਜੀ।
ਠੀਕ ਆ ਵੀਰ, ਠੀਕ ਆ। ਆਟੋਮੈਟਿਕ ਬਟਨ ਦਿੱਤਾ ਹੋਇਆ ਯਾਨੀ।
ਬਿਲਕੁਲ ਬਿਲਕੁਲ।
ਇੱਕ ਵਾਰ ਸੈੱਟ ਕਰ ਦਈਏ ਕਿਰਾ।
ਜਿੱਥੇ ਸੈੱਟ ਕਰਤਾ ਉੱਥੇ ਹੀ ਚੱਲਣਗੇ।
ਠੀਕ ਆ। ਤੇ ਆਹ ਦੇਖ ਲਓ ਦਰਸ਼ਕੋ, 24 ਸਪੀਡਾਂ ਨੇ ਆ ਦਿੱਤਾ ਹੋਇਆ ਤੇ ਆਹ ਰੇਸ ਦਿੱਤੀ ਹੋਈ ਆ। ਵਧੀਆ ਹੀਟ ਗਾਰਡ ਲੱਗੇ ਹੋਏ ਨੇ ਟਰੈਕਟਰ ਦੇ, ਯਾਨੀ ਪੂਰਾ ਵਧੀਆ World Maxx Series ਦੇ ਵਿੱਚ ਸੇਮ ਉਦਾਂ ਹੀ ਆਉਂਦਾ, ਤੁਸੀਂ ਦੇਖ ਸਕਦੇ ਹੋ। ਤੇ ਆਪਾਂ ਤੁਹਾਨੂੰ ਬੈਕ ਤੋਂ ਵੀ ਦਿਖਾਉਂਦੇ ਆ, ਭੋਰਾ ਘੱਟ ਨਹੀਂ ਹੈਗਾ, ਓਡੇ ਹੀ ਮਰਗਿਆੜ ਨੇ, ਸਿਰਫ ਟਾਇਰਾਂ ਦਾ ਫਰਕ ਆ। ਤੇ ਆਪਾਂ ਬੈਕ ਤੋਂ ਗੱਲ ਕਰੀਏ ਵੀਰੇ।
ਦੇਖੋ ਜੀ, ਆਹ ਟੌਪ ਲਿੰਕ ਵਾ ਦਿੱਤਾ ਆਪਾਂ 2 ਪੁਆਇੰਟ ਜੀ। ਕਲਟੀਵੇਟਰ ਦੇ ਉੱਪਰ ਚੱਲੂਗਾ ਜੀ, ਸੈਂਸਿੰਗ ਜਿੱਥੇ ਜ਼ਰੂਰਤ ਜ਼ਿਆਦਾ ਆਪਾਂ ਨੂੰ।
ਠੀਕ ਆ ਜੀ।
ਜਿਵੇਂ ਰੋਟਾਵੇਟਰ, ਸੁਪਰ ਸੀਡਰ ਆ ਜੀ, ਤਾਂ ਉਹ ਥੱਲੇ ਚਲਾਵਾਂਗੇ।
ਉਹ ਥੱਲੇ ਚਲਾਵਾਂਗੇ, ਠੀਕ ਆ ਜੀ।
ਆਹ ਟਰਾਲੀ ਵਾਸਤੇ ਡਿਸਟ੍ਰੀਬਿਊਟਰ ਦਿੱਤੇ ਨੇ QRC ਆਪਾਂ ਕਪਲਰ ਜੀ।
ਹਾਂਜੀ ਹਾਂਜੀ।
ਹਾਂਜੀ, ਜੇ ਆਪਾਂ ਲੇਜ਼ਰ ਕਰਾਹ ਚਲਾਉਣਾ ਜੀ, MB plough ਚਲਾਉਣੇ, ਪਲਟਾਵੇਂ ਹਲ ਜੀ ਕਹਿ ਦਿੰਦੇ ਆ, ਇਹ ਤੋਂ ਕੰਮ ਕਰਨਗੇ।
ਹਾਂਜੀ, ਠੀਕ ਆ ਜੀ। ਤੇ ਉਹ ਆਪਣਾ ਸੁੱਚ ਆ ਗਈ।
ਟਰਾਲੀ ਵਾਸਤੇ।
ਟਰਾਲੀ ਵਾਸਤੇ। ਤੇ ਆਪਣੇ ਲਿਫਟ ਦੀ ਕਸ਼ਮਤਾ ਕਿੰਨੀ ਹੈ ਜੀ?
ਇਹਦੀ 2600 kg।
2600 kg?
ਹਾਂ, 2600, ਹਾਂਜੀ।
ਬਹੁਤ ਆ ਜੀ ਇਹ ਤਾਂ 2600 kg ਦਾ ਲਿਫਟ ਦੀ ਕਸ਼ਮਤਾ। ਦਰਸ਼ਕੋ ਦੇਖੋ, 2600 kg ਨੂੰ ਚੱਕਣ ਲਈ ਆਰਮ ਕਿੰਨੀਆਂ ਮੋਟੀਆਂ ਨੇ ਦੇਖੋ।
ਬਾਕੀ ਆਪਾਂ ਇਹਦੇ ਵਿੱਚ ਕੀ ਆ ਨਾ ਜੀ, ਨਾਰਮਲ ਟਰੈਕਟਰ ਪਹਿਲੇ Farmtrac ਨਾਲੋਂ ਜਿਹੜੀ PTO shaft ਆ ਜੀ, ਉਹ 4 ਇੰਚ ਉੱਚੀ ਕੀਤੀ ਹੈ ਜੀ।
4 ਇੰਚ ਉੱਚੀ ਕਰੀ ਆ।
ਹਾਂ। ਠੀਕ ਆ। ਕਿਉਂਕਿ ਉਹਦੇ ਨਾਲ ਕੀ ਹੈ, ਆਪਾਂ ਨੂੰ ਮਤਲਬ ਜਿਵੇਂ ਮਸ਼ੀਨ ਰੀਪਰ ਚੱਲਦੀ ਹੈ ਜੀ, ਰੀਪਰ ਚੱਲਣ ਤੋਂ ਬਾਅਦ ਜੇ ਟਰਾਲੀ ਮਤਲਬ ਟਪਾਉਂਦੇ ਆ ਵੱਟ ਪੁੱਟ ਜੀ, ਤੇ ਕ੍ਰਾਸ ਨਾ ਮਰੇ ਕੋਈ ਜੀ, ਉਹ ਦਿੱਕਤ ਕਰਕੇ ਆਪਾਂ ਇਹਨੂੰ ਉੱਚਾ ਚੱਕਤਾ ਜੀ।
ਠੀਕ ਆ ਜੀ, ਠੀਕ ਆ। EPI ਹਿੱਸਾ ਆਉਂਦਾ ਹੈ ਜੀ?
EPI ਹਿੱਸਾ ਜੀ।
EPI ਹਿੱਸੇ ਬਾਰੇ ਤਾਂ ਦਰਸ਼ਕੋ ਤੁਸੀਂ ਜਾਣਦੇ ਹੀ ਹੋ ਕਿ ਨਹੀਂ?
ਹਾਂ ਬਿਲਕੁਲ, ਜਿਹੜਾ ਲੋਡ ਆ ਜੀ, EPI ਦਾ ਹੀ ਫਰਕ ਹੁੰਦਾ ਜੀ ਵੀ ਜਿਹੜਾ ਲੋਡ ਆਉਂਦਾ ਜੀ ਕਰਾਊਨ ਦੇ ਉੱਪਰ, ਉਹ ਸਿਰਫ 33% ਪੈਂਦਾ ਜੀ।
ਅੱਛਾ, 33।
ਹਾਂ, ਬਾਕੀ ਤਿੰਨ ਰਿਡਕਸ਼ਨਾਂ ਜਿਹੜੀਆਂ ਜੀ, ਉਹ ਕਵਰ ਕਰ ਲੈਂਦੀਆਂ ਨੇ ਲੋਡ।
ਅੱਛਾ, ਕਰਾਊਨ ਦੇ ਉੱਤੇ 33% ਪੈਂਦਾ ਬਾਕੀ ਦਾ ਦੋ ਹਿੱਸੇ ਦਾ ਲੋਡ।
ਲੋਡ। ਤਿੰਨ ਹਿੱਸੇ, ਹਾਂਜੀ, ਉਹ ਜਿਹੜੇ ਰਿਡਕਸ਼ਨਾਂ ਦਿੱਤੀਆਂ ਨੇ EPI ਜੀ, ਉਹ ਕਵਰ ਕਰਦੀਆਂ।
ਉਹ ਕਵਰ ਕਰ ਲੈਂਦੀਆਂ ਨੇ। ਦਰਸ਼ਕੋ ਸਮਝ ਲਓ ਵੀਰ ਤੋਂ। ਤੇ ਬਾਕੀ ਪਿੱਛੋਂ ਸੇਮ ਹੀ ਆ ਇਹ। ਤੇ ਜੇ ਆਪਾਂ ਥੱਲਿਓਂ ਬੈਠ ਕੇ ਇਹਦੀ ਦਿਖਾਉਂਦੇ ਆ ਵੀਰੇ।
ਇਹਦਾ ਆਪਾਂ ਗਰਾਊਂਡ ਕਲੀਅਰੈਂਸ ਆ ਜਿਹੜਾ ਜੀ, ਪਹਿਲਾਂ ਟਰੈਕਟਰਾਂ ਨਾਲੋਂ ਆਪਾਂ ਇਹਨੂੰ ਜ਼ਿਆਦਾ ਉੱਚਾ ਚੱਕਦੇ।
ਹਾਂ ਹਾਂ। ਜ਼ਿਆਦਾ ਉੱਚਾ ਚੱਕਤਾ। ਆ ਜਿਹੜੀ ਆਪਣੀ ਫੋਰ ਵੀਲ ਦੀ ਉਹ ਆ ਸ਼ਾਫਟ ਆ।
ਸ਼ਾਫਟ ਆ ਜੀ, ਇਹ ਪੂਰੀ ਕਵਰਡ ਆ ਜੀ।
ਕਵਰਡ ਆ ਤੇ ਉਹ ਵੀ ਉੱਚੀ ਚੱਕਤੀ ਪਹਿਲਾਂ ਨਾਲੋਂ, ਹਨਾ?
ਬਿਲਕੁਲ।
ਹਾਂਜੀ ਹਾਂਜੀ, ਚਲੋ ਵਧੀਆ। ਤੇ ਇਹਦੀ ਕੀਮਤ ਕੂਮਤ ਦਾ ਤਾਂ ਆਪਾਂ ਨੂੰ ਅਜੇ ਪਤਾ ਨਹੀਂ ਹੈ ਨਾ ਵੀਰੇ?
ਕੀਮਤ ਤੁਹਾਨੂੰ ਦੱਸਣਗੇ ਡੀਲਰ ਸਾਹਿਬ ਜੀ ਅੰਦਰ।
ਹਾਂਜੀ ਹਾਂ, ਚਲੋ ਠੀਕ ਆ, ਕੋਈ ਗੱਲ ਨਹੀਂ, ਕੀਮਤ ਆਪਾਂ ਲਿਖ ਕੇ ਪਾ ਦਾਂਗੇ ਥੱਲੇ। ਤੇ ਬਾਕੀ ਜਦ ਬਾਈ ਦਾ ਨੰਬਰ ਆਪਾਂ ਪਾ ਦਾਂਗੇ ਵੀਡੀਓ ਥੱਲੇ, ਜੇ ਕਿਸੇ ਨੇ ਪੁੱਛਣਾ ਹੋਵੇ ਕੁਝ ਹੋਰ। ਤੇ ਆ ਜਾਓ ਵੀਰੇ, ਮੂਹਰੇ ਆ ਜਾਓ, ਟਰੈਕਟਰ ਦੇ ਅੱਗੇ ਆ ਜਾਓ। ਤੇ ਹਾਂਜੀ ਵੀਰੇ, ਬਹੁਤ ਬਹੁਤ ਧੰਨਵਾਦ ਕਿਸਾਨ ਵੀਰਾਂ ਨੂੰ ਜਾਣਕਾਰੀ ਦੇਣ ਲਈ। Thank you very much.
ਧੰਨਵਾਦ ਤੁਹਾਡਾ, ਤੁਸੀਂ ਸਾਡੇ ਪਹੁੰਚੇ ਜੀ ਸਾਡੀ ਡੀਲਰਸ਼ਿਪ ਤੇ।
Thank you ਵੀਰੇ। ਹਾਂਜੀ ਕਿਸਾਨ ਵੀਰੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਫੇਸਬੁੱਕ ਤੇ ਤਾਂ ਫਾਲੋ ਕਰ ਲਿਆ ਕਰੋ।